ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਹੈ ਕਹੀਏ ਕਿ ਅਸੀਂ ਕਹੀਏ, ਹੋਰ ਕੀ ਤੈਨੂੰ ਜਾਂ ਕਹੀਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਹੈ ਕਹੀਏ ਕਿ ਅਸੀਂ ਕਹੀਏ, ਹੋਰ ਕੀ ਤੈਨੂੰ ਜਾਂ ਕਹੀਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਹੈ ਕਹੀਏ ਕਿ ਅਸੀਂ ਕਹੀਏ, ਹੋਰ ਕੀ ਤੈਨੂੰ ਜਾਂ ਕਹੀਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਹੈ ਕਹੀਏ ਕਿ ਅਸੀਂ ਕਹੀਏ, ਹੋਰ ਕੀ ਤੈਨੂੰ ਜਾਂ ਕਹੀਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਹੈ ਕਹੀਏ ਕਿ ਅਸੀਂ ਕਹੀਏ, ਹੋਰ ਕੀ ਤੈਨੂੰ ਜਾਂ ਕਹੀਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ? ਹੈ ਕਹੀਏ ਕਿ ਅਸੀਂ ਕਹੀਏ, ਹੋਰ ਕੀ ਤੈਨੂੰ ਜਾਂ ਕਹੀਏ? ਜ਼ਿੰਦਗੀ ਓ ਜ਼ਿੰਦਗੀ, ਕੀ ਤੇਰਾ ਅਸੀਂ ਨਾਂ ਲਈਏ?
ਹਾਏ ਹਾਏ, ਘਰ ਵੀ ਮਸਾਂ ਲਿਆ ਵਾ ਤਾਂ। ਨੀ ਮਨਿੰਦਰ, ਨੀ ਹਰਪ੍ਰੀਤ, ਨੀ ਕਿੱਥੇ ਮਰ ਗਏ? ਦਵਾ ਦਵਾ ਆ ਜਾ। ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹ ਜਿਹੀਆਂ ਖੁਸ਼ੀਆਂ ਲੈ ਆਈ। ਗਿੱਧਾ ਪਾ ਲਓ।
ਗੱਲ ਦੱਸ, ਗੱਲ ਕੀ ਹੋ ਗਈ?
ਨੀ ਜੀਤੋ ਭੱਜ ਗਈ।
ਸੱਚੀ?
ਹਾਂ।
ਫਿਰ ਤਾਂ ਬਣਦੀ
ਇਹ ਦਿਨ ਸਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਸਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਸਗਨਾਂ ਦੇ ਰੋਜ਼ ਰੋਜ਼।
ਆਈ ਬਾਬਾ ਨਾਨਕਾ,
ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ। ਨਹੀਂ ਨਹੀਂ, ਮੈਂ ਤਾਂ ਘਰ ਲੈਣਾ ਔਖਾ ਹੋ ਗਿਆ, ਮੈਂ ਤਾਂ ਮਸਾਂ ਆਈ ਹਾਂ ਭੱਜ ਭੱਜ ਕੇ।
ਇਹ ਬਾਹਲੀ ਸੋਹਣੀ ਖਬਰ ਸੁਣਾਈ ਮੰਮੀ, ਮੈਂ ਤਾਂ ਐਂ ਸਮਝ ਮੈਂ ਕਿੱਧਰ ਜਾਵਾਂ ਕਿੱਧਰ ਨਹੀਂ। ਮੈਂ ਗੱਲ ਸੁਣ, ਦੱਸਿਆ ਕਿਹਨੇ ਤੈਨੂੰ ਕਿਵੇਂ ਭੱਜ ਗਈ?
ਨਹੀਂ, ਬੰਤੋ ਨੇ ਦੱਸਿਆ।
ਅੱਛਾ।
ਹਾਂ।
ਤੈਨੂੰ ਦੱਸ ਵੀ ਦਿੱਤਾ?
ਨਹੀਂ, ਉਹ ਤਾਂ ਐ ਕਹਿੰਦੀ ਐ, ਕਹਿੰਦੀ ਗਿਆ ਸੀ ਵਿਚਾਰਾ ਲੈਣ ਤੇ ਉਹ ਕਹਿੰਦੇ ਆਪਦੇ ਗਾਹਾਂ ਕਿਤੇ ਰਿਸ਼ਤੇਦਾਰੀ 'ਚ ਬਾਕੀ।
ਹੁਣ ਨਹੀਂ ਆਉਂਦੀ।
ਹਾਂ, ਹੁਣ ਨਹੀਂ ਆਉਂਦੀ।
ਮੰਮੀ, ਆਪਣੀ ਤਾਂ ਸੁੱਖ ਪੂਰੀ ਹੋ ਗਈ ਹੈ।
ਸੁੱਖ ਪੂਰੀ ਹੋ ਗਈ। ਕੁੱਤਾ ਵੱਢ ਬਾਬਾ ਦੇ ਜਾਵਾਂਗੇ ਹੁਣ ਆਪਾਂ।
ਹਾਂ, ਜਾਵਾਂਗੇ ਜਾਵਾਂਗੇ।
ਨਾ ਲਾਡੀ ਕਿੱਥੇ ਗਿਆ?
ਲਾਡੀ ਤਾਂ ਬਾਹਰ ਗਿਆ।
ਆ।
ਹਾਂ, ਬਸ ਆਉਂਦਾ ਹੀ ਹੋਊਗਾ ਕੋਈ ਨਾ।
ਨਹੀਂ, ਜਦੋਂ ਮੈਂ ਕੋਈ ਖੁਸ਼ਖਬਰੀ ਲਿਆਉਣੀ ਆ, ਲਾਡੀ ਨਾ ਘਰੇ ਹੋਊਗਾ।
ਗੱਲ ਸੁਣ, ਜਦੋਂ ਵੀਰਾ ਆ ਗਿਆ ਨਾ, ਆਪਾਂ ਚੱਲਾਂਗੇ ਬਾਬੇ ਦੇ।
ਆਪਾਂ ਚੱਲਾਂਗੇ ਤੇ ਦੋ ਡੱਬੇ ਲਿਆਉਣੇ ਆਪਾਂ ਮਠਿਆਈ ਦੇ, ਵਧੀਆ ਖੋਏ ਵਾਲੀ ਬਰਫੀ ਦੇ।
ਵਧੀਆ ਵਧੀਆ।
ਹਾਂ।
ਨਾ ਹੁਣ ਮੈਨੂੰ ਐਂ ਦੱਸ, ਆਪਾਂ ਉਧਰ ਜਾ ਕੇ ਆਉਣਾ ਕਿ ਚਾਚੇ ਕੇ ਨਹੀਂ?
ਨਹੀਂ, ਚੱਲਾਂਗੇ। ਹਾਂ, ਕਹਾਂਗੇ ਤੇਰੇ ਮੂੰਹ ਕਿਉਂ ਸ਼ੱਕਰ।
ਵਧੀਆ ਹੈ ਮੈਂ ਤਾਂ।
ਹੋਰ ਆਪਾਂ ਉੱਥੇ ਜਾ ਕੇ ਵੀ ਗਿੱਧਾ ਪਾਵਾਂਗੇ ਆ ਚਾਚੇ ਦੇ।
ਉਹਦੇ ਬਾਹਰ 'ਚ ਖੜ ਕੇ।
ਹੋਰ।
ਕੁਛ ਨਹੀਂ ਹੁੰਦਾ, ਮੱਚਦੇ ਨੂੰ ਮਚਾਵਾਂਗੇ। ਚੌੜਾ ਹੋ ਕੇ ਕਹਿੰਦਾ ਸੀ, ਜੀਤੋ ਚਾਹ ਬਣਾ ਕੇ ਲਿਆਈ?
ਹਾਂ।
ਰੋਟੀ ਗਰਮ ਜੀ ਬਣਾ ਦੇ। ਹੁਣ ਖਾਊ ਫੁਲਕੇ।
ਹਾਂ, ਹੁਣ ਖਾ ਲਾ ਕੇ ਫੁਲਕੇ ਗਰਮ ਗਰਮ ਹੈ। ਜਦੋਂ ਦਾਦਾ ਦੀਆਂ ਠੋਕਰਾਂ ਖਾਣੀਆਂ ਪਈਆਂ ਫੇਰ ਇਹਨੂੰ ਪਤਾ ਲੱਗੂਗਾ।
ਪਤਾ ਤਾਂ ਹੁਣੀ ਲੱਗੂਗਾ। ਮੈਂ ਤਾਂ ਪਹਿਲੀ ਕਹਿੰਦੀ ਸੀ, ਮੈਂ ਤੇਰੇ ਕੋਲ ਕਹਿੰਦੀ ਸੀ ਨਾ ਹੁੰਦੀ ਸੀ ਵੀ ਇੱਕ ਦਿਨ ਇਹ ਭੱਜੂਗੀ।
ਭੱਜੂਗੀ।
ਕਿਉਂ ਇਹਦਾ ਕੋਈ ਪੇਕਾ ਨਹੀਂ, ਸ਼ੇਕਾ ਨਹੀਂ, ਕੋਈ ਟਿਕਾਣਾ ਨਹੀਂ ਹੈ। ਕੀ ਪਤਾ ਕੌਣ ਸੀ। ਕਹਿੰਦੀ ਲੈ ਕਿਉਂ ਕੁੜੇ, ਉਹਦੀ ਮਾਸੀ ਦਾ ਮੁੰਡਾ ਆਇਆ ਸੀ, ਕਹਿੰਦੀ ਅਗਲੇ ਵਿਦਾ ਕਰਾ ਕੇ ਲੈ ਕੇ ਗਏ ਨੇ, ਕਹਿੰਦੀ ਤੂੰ ਹੀ ਖੁਸ਼ ਹੋਈ ਜਾਨੀ ਐ।
ਨਾ ਫਿਰ ਨਾਲ ਕਾਹਤੋਂ ਨਹੀਂ ਆਈ?
ਹਾਂ।
ਫਿਰ ਕਾਂ ਗਾਂ ਰਿਸ਼ਤੇ ਚ ਕਾਹਤੋਂ ਭੇਜਤੀ?
ਇਹ ਤਾਂ ਦੇਖ ਲੈ ਪੋਚੇ ਮਾਰਦੀ।
ਹਾਂ।
ਕਹਿੰਦੀ ਹੁਣ ਵਾਰੀ ਮੈਂ ਜਾਊਂਗੀ ਨਾਲ ਤੇ ਮੈਂ ਲੈ ਕੇ ਆਊਂਗੀ।
ਹੁਣ ਤੂੰ ਭੂਆ ਨੂੰ ਫੋਨ ਕਰ, ਜਿਹੜੀ ਬਾਹਲੀ ਹਮਾਇਤ ਕਰਦੀ ਸੀ ਉਹਦੀ, ਆਪਾਂ ਨੂੰ ਤਾਂ ਮਾੜੀਆਂ ਦੱਸਦੀ ਸੀ, ਜਿਹੜੀ ਬਾਹਲੀ ਚੰਗੀ ਭਰਜਾਈ ਸੀ, ਉਹਨੂੰ ਪੁੱਛ ਹੁਣ ਕਿੱਧਰ ਗਈ।
ਨਾਲੇ ਭਾਬੀ ਮੇਰੀ ਗੱਲ ਸੁਣ, ਜੇ ਚਾਚੇ ਹੀ ਲੈਣ ਗਿਆ, ਚਾਚੇ ਨਾਲ ਹੀ ਨਹੀਂ ਆਈ ਤਾਂ ਗਾਹਾਂ ਉਹਦੇ ਨਾਲ ਕਿੱਥੋਂ ਆਜੂ ਬੰਦ?
ਨਹੀਂ, ਦੂਜੀ ਗੱਲ ਹੋਰ ਸੁਣ ਲੈ।
ਹਾਂ।
ਨੰਬਰ ਬੰਦ ਕਰ ਲਈ ਉਧਰ ਜਾ ਕੇ।
ਹਾਂ, ਨਹੀਂ ਵਧੀਆ।
ਬਦਲ ਲੈ।
ਹਾਂ, ਕੀ ਵਧੀਆ ਤਾਂ
ਨਹੀਂ ਆਉਂਦੀ।
ਹਾਂ।
ਮੇਰੀ ਗੱਲ ਸੁਣ, ਬੈਠੋ, ਮੈਂ ਪ੍ਰਸ਼ਾਦ ਬਣਾ ਕੇ ਲਿਆਵਾਂ।
ਚੱਲ ਤੂੰ ਬਣਾ ਪ੍ਰਸ਼ਾਦ ਤੇ ਮੈਂ ਡੀਕਦੀ ਆਂ ਲਾਡੀ ਨੂੰ। ਠੀਕ ਹੈ, ਦਵਾ ਦਾ ਬਣਾ ਵਧੀਆ।
ਪਾਣੀ ਪੀ ਕੇ ਆਵਾਂ ਤੈਨੂੰ?
ਇਹ ਪਾਣੀ ਕੀ, ਬਸ ਹੁਣ ਤਾਂ ਪੀਤਾ ਹੀ ਐ। ਮੈਂ ਤਾਂ ਕਦੋਂ ਦੀ ਡੀਕਦੀ ਸੀ ਵੀ ਆਹ ਦਿਨ ਆਵੇ ਜਿਹੜਾ ਮੈਂ ਕਿਸੇ ਤੋਂ ਸੁਣਾ ਵੀ ਜੀਤੋ ਭੱਜ ਗਈ।
ਚੱਲ ਬੇਬੇ, ਰੱਬ ਨੇ ਆਪਣੀ ਸੁਣੀ ਤਾਂ ਹੈਗੀ, ਆਪਾਂ ਸੱਚੇ ਸੀ ਤਾਂ ਹੀ ਆਪਣੀ ਸੁਣ ਲਈ। ਦੇਖ ਲੈ, ਦੋਨੇ ਭੈਣ ਭਰਾ ਵੀਰ ਵੀਰ ਕਰਦੇ ਫਿਰਦੇ ਸੀਗੇ ਤੇ ਚਾਚੇ ਨੇ ਸਾਡੀ ਇੱਕ ਗੱਲ ਨਹੀਂ ਸੁਣੀ ਸੀਗੀ।
ਮੇਰੀ ਗੱਲ ਸੁਣੋ, ਹੁਣ ਇੱਥੇ ਵਿਹੜੇ 'ਚ ਖੜ ਕੇ ਰੌਲਾ ਪਾਈ ਜਾਓ, ਆਂਢ ਗੁਆਂਢ ਨੇ ਸੁਣ ਲਿਆ, ਜਾ ਕੇ ਲੂਤੀਆਂ ਲਾ ਦੇਣਗੀਆਂ। ਅੰਦਰ ਬੈਠੋ, ਮੈਂ ਪ੍ਰਸ਼ਾਦ ਲੈ ਕੇ ਉੱਥੇ ਬਹਿ ਕੇ ਗੱਲਾਂ ਕਰਾਂਗੇ।
ਚੱਲ ਇਹ ਵੀ ਗੱਲ ਸਹੀ ਹੈ, ਆ ਜਾ।
ਚੱਲ ਭਾਬੀ ਲੈ ਆ।
ਆ ਜਾ, ਆ ਜਾ।
ਮੈਂ ਕਰਵਾਵਾਂ?
ਨਾ ਬਸ ਤੂੰ ਚੱਲ ਚੱਲ, ਮੈਂ
ਹਾਂ ਹਾਂ, ਠੀਕ ਹੈ।
ਵੇ ਮੁੰਡਿਆ, ਵੇ ਮੇਰੀ ਗੱਲ ਸੁਣ।
ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ। ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੂੰ ਪਹਿਲਾਂ ਮੇਰੀ ਗੱਲ ਸੁਣ, ਇਹ ਫੋਨ ਕੱਟ।
ਉਹ ਖੜ ਜਾ ਯਾਰ, ਮੈਂ ਤੈਨੂੰ ਫੇਰ ਕਰਦਾ। ਆ ਬੇਬੇ ਆ ਗਈ, ਇਹਨੂੰ ਅੱਜ ਬੜਾ ਚਾਅ ਚੜਿਆ ਪਿਆ। ਕਰਦਾ ਤੈਨੂੰ। ਹਾਂ, ਕੀ ਹੋ ਗਿਆ?
ਵੇ ਗੱਲ ਸੁਣ, ਜੀਤੋ ਭੱਜ ਗਈ, ਹੁਣ ਨਹੀਂ ਆਉਂਦੀ।
ਭੱਜ ਗਈ?
ਹਾਂ।
ਤੜਕੇ ਤਾਂ ਤੂੰ ਕਹਿੰਦੀ ਸੀ ਵੀ ਊਂ ਗਈ ਆ ਉਹ, ਹੈਂ? ਉਹਦੇ ਤਾਂ ਤੂੰ ਕਹੀ ਜਾਂਦੀ ਸੀ ਵੀ ਉਹਦਾ ਭਰਾ ਆ ਕੇ ਲੈ ਗਿਆ, ਅੱਜ ਤੂੰ ਕਹੀ ਜਾਂਦੀ ਹੈ ਭੱਜ ਗਈ ਮਾਂ, ਇਹ ਕੀ ਗੱਲ ਹੈ?
ਆਹੋ, ਉਹਦੇ ਤਾਂ ਮੈਨੂੰ ਐਂ ਕਿਹਾ ਸੀ ਵੀ ਮਿਲਣ ਗਈ ਐ, ਹੁਣ ਗਿਆ ਸੀ ਤੇਰਾ ਚਾਚਾ ਲੈਣ।
ਅੱਛਾ।
ਤੇ ਆਈ ਨਹੀਂ।
ਤੈਨੂੰ ਕਿਵੇਂ ਪਤਾ ਇਹ ਗੱਲਾਂ ਦਾ? ਤੈਨੂੰ ਕੌਣ ਦੱਸਦਾ ਹੈ?
ਵੇ ਮੈਨੂੰ ਕੌਣ ਦੱਸਦਾ? ਤੈਨੂੰ ਪਤਾ ਬੰਤੋ ਹੈਗੀ ਤਾਂ ਹੈ।
ਖੁਸ਼ਖਬਰੀ।
ਖੁਸ਼ਖਬਰੀ ਤਾਂ ਮੈਨੂੰ ਮਿਲ ਗਈ ਨਾ, ਫਿਰ ਕੀ ਕਹਿਤਾ ਉਹਨੇ?
ਕਹਿਤਾ ਕੀ, ਬੰਤੋ ਤਾਂ ਐਂ ਕਹਿੰਦੀ ਐ, ਤੈਨੂੰ ਪਤਾ ਹੀ ਐ ਬੰਤੋ ਦੇ ਮਿੱਠੇ ਪੋਚੇ, ਅਕੇ ਤਿੰਨ ਚਾਰ ਦਿਨਾਂ ਨੂੰ ਆਊਗੀ, ਉਹ ਆਪਦੀ ਰਿਸ਼ਤੇਦਾਰੀ 'ਚ ਗਈ ਐ ਕਿਤੇ।
ਅਸੀਂ ਤਾਂ ਕਮਲੀਆਂ ਹੋ ਗਈਆਂ ਸਵੇਰੇ ਗਿੱਧਾ ਪਾ ਪਾ ਪਾ, ਬਈ ਸਾਨੂੰ ਐਡਾ ਚਾਅ ਚੜਿਆ ਨਾ, ਬਸ ਪੁੱਛ ਹੀ ਨਾ।
ਮੇਰੀ ਗੱਲ ਸੁਣ, ਚਾਅ ਤਾਂ ਚੜ ਗਿਆ, ਚੱਲ ਮੈਂ ਗੱਲ ਮੰਨਦਾ ਵੀ ਚਾਅ ਚੜਨ ਵਾਲੀ ਐ, ਪਰ ਗੱਲ ਵਿਚਲੀ ਪਤਾ ਤਾਂ ਲੱਗੇ ਸਹੀ ਤਰੀਕੇ ਨਾਲ। ਇਹ ਤਾਂ ਮਾਂ ਕਹਿੰਦੀ ਵੀ ਤਿੰਨ ਚਾਰ ਦਿਨਾਂ ਨੂੰ ਆਊ, ਕੀ ਪਤਾ ਉਹ ਆ ਜੇ ਤਿੰਨ ਚਾਰ ਦਿਨਾਂ ਨੂੰ, ਸੋਨੂੰ ਕੀ ਪਤਾ ਭੱਜੀ ਹੈ ਕਿ ਨਹੀਂ ਭੱਜੀ।
ਗੱਲ ਸੁਣ ਪੁੱਤ, ਜਿਹੜੇ ਉਹਨਾਂ ਨੂੰ ਲੈ ਕੇ ਗਏ ਸੀ ਉਹਦੀ ਮਾਸੀ ਦਾ ਮੁੰਡਾ ਤੇ ਉਹ ਦੂਜੇ, ਉਹਨਾਂ ਨੇ ਨੰਬਰ ਵੀ ਬਦਲ ਲਏ।
ਹੈਂ? ਬੰਦ ਕਰ ਲਏ?
ਹਾਂ।
ਇਹਨਾਂ ਦਾ ਫੋਨ ਚੱਕਿਆ ਹੀ ਨਹੀਂ ਕਿਸੇ ਨੇ?
ਓਹੋ, ਚੱਕਣ ਤਾਂ ਤਾਂ ਜੇ ਨੰਬਰ ਲੱਗੇ, ਉਹ ਨੰਬਰ ਹੀ ਨਹੀਂ ਲੱਗਦਾ ਜਿਹੜਾ ਇਹਦੇ ਕੋਲੇ ਸੀ।
ਜੇ ਨੰਬਰ ਹੀ ਨਹੀਂ ਲੱਗਦੇ, ਫਿਰ ਤਾਂ ਨਾ ਆਉਣ ਵਾਸਤੇ ਆ।
ਉੱਤੋਂ ਉਹਨਾਂ ਨੇ ਐਂ ਕਹਿਤਾ ਵੀ ਇਹ ਤਾਂ ਗਾਂਹ ਰਿਸ਼ਤੇ ਚ ਵਗ ਗਈ, ਇਹਦਾ ਕੀ ਮਤਲਬ ਹੋਇਆ? ਮਤਲਬ ਕੁਛ ਨਾ ਕੁਛ ਤਾਂ ਨਾ ਚੱਲ ਰਿਹਾ ਨਾ ਦਿਮਾਗ 'ਚ।
ਨਹੀਂ, ਮਤਲਬ ਵੀ ਚਾਚਾ ਉੱਥੇ ਗਿਆ ਸੀ ਤੇ ਉੱਥੇ ਉਹ ਹੈ ਨਹੀਂ ਸੀ।
ਹਾਂ, ਮੰਮੀ ਆਈਂ ਦੱਸੀ ਜਾਂਦੀ ਆ।
ਹਾਂ।
ਅੱਛਾ, ਫਿਰ ਲੈ ਮਾਂ ਉਹੀ ਗੱਲ ਹੋ ਗਈ ਜਿਹੜੀ ਮੈਂ ਤੈਨੂੰ ਕਹਿੰਦਾ ਸੀ ਨਾ ਵੀ ਇਹ ਨਿਕਲੀ ਉਧਲੀ ਆਈ ਆ, ਪੈਸੇ ਦੇ ਕੇ ਲਿਆਂਦੀ ਆ, ਠੀਕ ਆ? ਇਹ ਸਾਰਾ ਕੰਮ ਉਹਦਾ ਲੰਗੜੇ ਦਾ ਕਰਿਆ ਹੋਇਆ।
ਹਾਂ। ਵਧੀਆ ਕੀਤਾ, ਵਧੀਆ ਕੀਤਾ, ਆਈਂ ਹੋਣੀ ਚਾਹੀਦੀ ਸੀ ਇਹਦੇ ਨਾਲ।
ਵਧੀਆ ਕੀਤਾ, ਚੰਗਾ ਰਗੜਿਆ ਹੋਊਗਾ, ਸੋਨਾ ਸੱਪਾ ਸਾਰਾ ਲੈ ਗਈ ਹੋਵੇ, ਮੈਂ ਤਾਂ ਐਂ ਕਹਿੰਦਾ, ਹਾਏ ਰੱਬਾ, ਬਚ ਜੀਏ, ਹੈਂ?
ਤੇ ਹੋਰ? ਹਾਂ, ਲੈ ਗਈ। ਨਾ, ਲੈ ਕੇ ਗਈ ਐ ਉਹ ਸਾਰਾ ਕੁਝ, ਹੋਰ ਇਹਨੂੰ ਦੇ ਕੇ ਗਈ ਐ।
ਨਾ ਬਿੜਕ ਤਾਂ ਲੈ ਤੂੰ ਮਾੜੀ ਮੋਟੀ।
ਮੈਂ ਕਹਿੰਦੀ ਚੱਜ ਨਾਲ ਪਤਾ ਕਰ, ਫਿਰ ਆਪਾਂ ਆਪਦਾ ਅਗਲਾ ਪਲਾਨ ਸ਼ੁਰੂ ਕਰਾਂਗੇ।
ਕੀ ਕੁਛ ਲੈ ਗਈ?
ਹੁਣ ਤਾਂ ਬਾਜੀ ਆਪਣੇ ਹੱਥ 'ਚ ਹੈ, ਹੈਂ? ਹੁਣ ਤਾਂ ਆਪਾਂ ਲੋਹਾ ਗਰਮ ਆ, ਸੱਟ ਮਾਰ ਸਕਦੇ ਆ।
ਹੁਣ ਕੱਲਾ ਰਹਿ ਗਿਆ, ਕੱਲਾ ਰਹਿ ਗਿਆ।
ਕੱਲਾ ਰਹਿ ਗਿਆ।
ਨਜ਼ਾਰਾ ਆ ਗਿਆ।
ਜਿਹੜਾ ਰੋਟੀਆਂ ਉਹਨਾਂ ਦੇ ਘਰੋਂ ਲਿਆ ਲਿਆ ਖਾਂਦਾ ਹੈ ਤੇ ਮੂੰਹ ਲਟਕਾਈ ਜਾਵੇ।
ਹਾਂ।
ਹਾਂ।
ਰੰਗ ਉੱਡਿਆ ਪਿਆ ਨਾ?
ਰੰਗ ਉੱਡਿਆ ਪਿਆ ਹੁਣ ਉਹਦੇ ਮੂੰਹ ਦਾ।
ਪੱਕਾ ਗੱਲ ਹੈ।
ਹਾਂ।
ਨਹੀਂ, ਮੇਰੀ ਗੱਲ ਸੁਣੋ, ਚੱਲ ਮੰਨ ਕੇ ਚੱਲੋ, ਜੇ ਵੀ ਮੈਂ ਪੇਕੇ ਵਗ ਜਾਂ, ਤੁਹਾਡੇ ਮੂੰਹ ਤੇ ਰੰਗ ਤਾਂ ਨਹੀਂ, ਤੁਹਾਨੂੰ ਪਤਾ ਮੈਂ ਆਉਂਗੀ।
ਹਾਂ।
ਮੈਂ ਰੰਗ ਥੋੜਾ ਉੱਡੂ ਮੂੰਹ ਤੇ, ਰੋਟੀਆਂ ਹੋਰ ਕਿੱਥੋਂ ਥੋੜਾ ਖਾਉਂਗੀ।
ਓਏ ਨਾਲੇ ਹੁਣ ਮੇਰੀ ਗੱਲ ਸੁਣ, ਜਦੋਂ ਮੈਂ ਤੈਨੂੰ ਉੱਥੇ ਲੈਣ ਜਾਵਾਂ, ਠੀਕ ਹੈ, ਤੇ ਉਹ ਮੈਨੂੰ ਕਹਿ ਦੇਣ ਵੀ ਉਹ ਤਾਂ ਵੀ ਅੱਗੇ ਵਗ ਗਈ ਕਿਤੇ।
ਹਾਂ, ਕਿੱਥੇ ਜਾਂਦੀ?
ਕਿੱਥੇ ਜਾਂਦੀ ਹੈ ਗੱਲ?
ਤੇ ਨਾਲੇ ਗੱਲ ਸੁਣ, ਚੱਲ ਇਹਨੂੰ ਕਿਹੜਾ ਰਿਸ਼ਤੇਦਾਰੀ ਦਾ ਪਤਾ ਨਹੀਂ ਹੋਊਗਾ, ਠੀਕ ਹੈ? ਹੁਣ ਮਨਿੰਦਰ ਦੇ ਰਿਸ਼ਤੇਦਾਰੀਆਂ ਦਾ ਪੁੱਤ ਤੈਨੂੰ ਪਤਾ ਨਹੀਂ?
ਹਾਂ।
ਉਹੀ ਤਾਂ ਗੱਲ ਹੈ ਮਾਂ।
ਤੂੰ ਉੱਥੇ ਵੀ ਜਾ ਸਕਦਾ ਹੈ।
ਸਾਰੇ ਕਿਤੇ ਜਾ ਸਕਦੇ ਆ, ਪਰ ਗੱਲ ਕੀ ਆ, ਇਹਨਾਂ ਦੀਆਂ ਕੋਈ ਰਿਸ਼ਤੇਦਾਰੀਆਂ ਨਹੀਂ ਹੁੰਦੀਆਂ। ਇਹ ਤਾਂ ਸਿਰਫ ਇੱਕ ਬੰਦਾ ਭਾਲਦੀਆਂ ਤਕੜਾ ਜਿਹਾ ਵੀ ਜਿੱਧਰੋਂ 4 ਰੁਪਈਏ ਆਪਾਂ ਨੂੰ ਮਿਲ ਜਾਣ, ਉਹ 4 ਰੁਪਈਏ ਮਿਲ ਗਏ, ਇਹ ਇਹਨਾਂ ਤੇ ਧਿਜ ਗਿਆ, ਰੁਪਈਏ ਨੇ ਹਾਰ ਹੂਰ ਕਰਾਤਾ, ਠੀਕ ਹੈ, ਸਾਰਾ ਕੁਛ ਹੱਥ ਝਾੜ ਤੇ, ਤੇ ਹੁਣ ਖਾਕੀ ਨੰਗ ਕਰ ਗਈ ਅਗਲੀ, ਐਂ ਵਜਾ ਗਈ ਬਾਜਾ।
ਜਦੋਂ ਵਿਆਹ ਕੇ ਲਿਆਂਦੀ ਸੀ, ਕਿਵੇਂ ਤੁਰਦਾ ਸੀ ਆਏਂ ਆਏਂ ਕਰ
ਚੌੜਾ ਹੋ ਕੇ। ਹੁਣ ਤਾਂ
ਆਪ ਮਸੀਂ ਰਾਣੀ ਹਾਰ ਪਾ ਕੇ ਰੱਖ।
ਹਾਂ, ਉਹੀ ਤਾਂ ਮੈਂ ਤੈਨੂੰ ਕਹੀ ਜਾਂਦਾ।
ਹੁਣ ਤਾਂ ਤੁਰਦੇ ਨੂੰ ਤੋਰ ਨਹੀਂ ਆਉਂਦੀ। ਤੁਸੀਂ ਦੇਖਿਓ, ਤੂੰ ਤਾਂ ਦੇਖਿਆ ਨਹੀਂ, ਮੈਂ ਦੇਖਿਆ ਉਹਨੂੰ।
ਇਹ ਗੱਲ ਦੱਸਾਂ, ਜੇ ਉਹ ਭੱਜ ਗਈ ਹੋਈ ਤਾਂ ਸਭ ਤੋਂ ਵਧੀਆ ਗੱਲ ਆ। ਬੰਤੋ ਬਿਨਾਂ ਨਾ ਰੋਟੀਆਂ ਖਦੋ ਦੀ ਨੂੰਹ ਆ ਗਈ, ਕਿੰਨਾ ਟਾਈਮ ਪਕਾ ਪਕਾ ਦੇਊਗੀ, ਕਿੰਨਾ ਟਾਈਮ ਆ ਉਧਰ।
ਦੂਜਾ ਪੁੱਤ ਕੋਈ ਨਹੀਂ ਦਿੰਦਾ ਰੋਟੀਆਂ।
ਮੇਰੀ ਗੱਲ ਸੁਣ, ਕੋਈ ਨਹੀਂ ਰੋਟੀ ਖਵਾ ਕੇ ਰਾਜੀ। ਇੱਕ ਅੱਧੇ ਦਿਨ ਤੱਕ ਉਹਨਾਂ ਨਾਲ ਵੀ ਤਾਂ ਕਲੇਸ਼ ਪਿਆ ਲੈ, ਫਿਰ ਹੋ ਜੂ ਜਮਾ ਕੱਲਾ, ਫਿਰ ਆਪਣੇ ਆਊਗਾ, ਉਦੋਂ ਦੇਖਾਂਗੇ।
ਦੇਖੀ ਤਾਂ ਸਹੀ।
ਉਦੋਂ ਦੇ ਉਹਨੂੰ ਮੁੱਕੀ ਮਾਰ ਕੇ ਮੈਂ ਖਵਾਉਂ ਰੋਟੀ ਵੀ ਹੁਣ ਖਾ ਤੂੰ ਇੱਥੇ। ਉਦੋਂ ਆਪਾਂ ਜ਼ਮੀਨ ਕਰਾਵਾਂਗੇ ਨਾਮ ਆਪਦੇ।
ਬਸ ਇੱਕ ਵਾਰੀ ਜ਼ਮੀਨ ਨਾਮ ਹੋ ਗਈ, ਫਿਰ ਆਪਾਂ ਲੱਤ ਮਾਰਾਂਗੇ ਕਿਤੇ ਰੋਟੀਆਂ ਖਵਾਉਂਦੇ।
ਬਸ ਹੁਣ ਤਾਂ ਤੂੰ ਦੇਖੀ ਜਾਈਂ, ਹੁਣ ਆਪਣੇ ਦਿਨ ਆਉਣਗੇ।
ਇੱਕ ਸਕੀਮ ਦੱਸਾਂ ਤੈਨੂੰ, ਠੀਕ ਹੈ? ਤੂੰ ਐਂ ਕਰ, ਦੇਰੀ ਤਾਂ ਨਾ ਹੀ ਕਰ, ਬੰਤੋ ਨੂੰ ਕਿਸੇ ਹਿਸਾਬ ਨਾਲ ਉਂਗਲ ਲਾ ਕਿ ਭਾਈ ਇਹਦੀ ਰੋਟੀ ਬੰਦ ਕਰ ਦੇ, ਐਵੇਂ ਕੱਲ ਨੂੰ ਕੋਈ ਤੇਰੀ ਗੱਲ ਉਡਾ ਦੂਗਾ ਵੀ ਐਂ ਕਰਕੇ ਇਹਦੇ ਨਾਲ ਗਲਤ ਆ ਫਲਾਣਾ
ਨਹੀਂ ਨਹੀਂ, ਬੰਤੋ ਨਹੀਂ, ਬੰਤੋ ਨਹੀਂ। ਮੈਂ ਕਿਹਾ ਨੂੰਹ ਵੀ, ਮੈਂ ਨਾ ਉਹਦੀ ਫੋਟੋ ਦੇਖੀ ਸੀ, ਮੈਂ ਤਾਂ ਉਹ ਵੀ ਚੰਟ ਜਿਹੀ ਲੱਗੀ। ਮੈਂ ਕਿਹਾ ਨੂੰਹ ਨੂੰ ਲਾਉਂਗਾ ਆਸੇ ਪਾਸੇ।
ਹਾਂ, ਵੀ ਐਂ ਕਰਕੇ ਵੀ ਉਹਦੀ ਉੱਥੋਂ ਰੋਟੀ ਬੰਦ ਜੇ ਹੋਊਗੀ, ਫੇਰ ਆਪਣੇ ਕੋਲੇ ਮੰਗਣ ਆਊਗਾ।
ਹਨਾ? ਨਹੀਂ, ਨੂੰਹ ਨੂੰ ਮੈਂ ਕਹਿ ਦੂੰ, ਦੇਖ ਭਾਈ, ਹੈਂ, ਕੱਲ ਨੂੰ ਅਗਲੇ ਐਂ ਕਹਿਣਗੇ ਵੀ ਦੇਖ ਨੂੰਹ ਘਰੇ ਐ, ਇਹ ਰੋਟੀਆਂ ਕਿਉਂ ਦਿੰਦੇ ਐ?
ਭਾਈ ਇਹ
ਅਗਲੇ ਜਦੋਂ ਇਹਨਾਂ ਦਾ ਸਰੀਕਾ ਬੈਠਾ ਭਾਈ, ਹੈਂ?
ਤੂੰ ਐਂ ਕਰੀਂ, ਗੋਲ ਗੱਲ ਕਰੀਂ, ਤੂੰ ਐਂ ਕਹੀਂ ਵੀ ਐਂ ਕਰਕੇ ਵੀ ਮੇਰੀ ਗੱਲ ਸੁਣ ਲੈ, ਤੁਹਾਡਾ ਮੁੰਡਾ ਤਾਂ ਕੰਮ ਕੁੰਮ ਜਾ ਵੜਦਾ, ਠੀਕ ਹੈ, ਇਹ ਰੋਟੀ ਲੈਣ ਤੁਹਾਡੇ ਘਰੇ ਆਉਂਦਾ, ਭਾਈ ਪਿੰਡ ਦੇ ਲੋਕ ਸੌ ਗੱਲਾਂ ਕਰਦੇ ਆ ਵੀ ਤੇਰੀ ਨੂੰਹ ਧਿਆਣੀ ਘਰੇ ਆ ਤੇ ਵੀ ਇਹ ਆਉਂਦਾਗਾ, ਇਹਦੀ ਘਰ ਵਾਲੀ ਘਰੇ ਹੈ ਨਹੀਂ। ਗੋਲ ਜਿਹੀ ਗੱਲ ਬਣਾ ਦੀ।
ਸਕੀਮ ਵਧੀਆ ਕੀਤੀ ਆ, ਤੂੰ ਦੱਸੀ ਆ ਮੈਨੂੰ।
ਹੋਰ ਹੁਣ ਬੰਤੋ ਦੇ ਅੱਗ ਲੱਗ ਜੂ ਇੰਨੀ ਗੱਲ ਸੁਣ ਕੇ। ਉਹ ਕਰ ਦੂ ਰੋਟੀਆਂ ਬੰਦ, ਉਦੋਂ ਬਾਅਦ ਇੱਥੇ ਉਦੋਂ ਗੱਲ ਕਰਾਂਗੇ ਆਪਾਂ ਸਾਰੇ।
ਮੇਰੀ ਗੱਲ ਸੁਣੋ, ਹੁਣ ਤੁਸੀਂ ਤਾਂ ਪਿੰਡ 'ਚ ਤੁਰੇ ਫਿਰਦੇ, ਤੁਹਾਨੂੰ ਤਾਂ ਕੋਈ ਗੱਲ ਪਤਾ ਲੱਗੀ, ਲੋਕਾਂ ਨੂੰ ਤਾਂ ਬਹੁਤ ਪਤਾ ਲੱਗ ਜਾਂਦੇ ਨੇ। ਹੈ ਤੂੰ ਗੱਲ ਤਾਂ ਸੁਣੋ ਵੀ ਹੋਰ ਕੀ ਕੁਛ ਹੈ।
ਹਜੇ ਤਾਂ ਕੋਈ ਗੱਲ ਮੈਨੂੰ ਤਾਂ ਸੁਣੀ ਨਹੀਂ
ਗੱਲ ਤੂੰ ਸੁਣਿਆ ਕਰ, ਚਸਕੇ ਲਿਆ ਕਰ।
ਕੋਈ ਗੱਲ ਨਹੀਂ।
ਆ ਦੇਖੋ ਮੰਮੀ ਜੇ ਗੱਲਾਂ ਸੁਣਦੀ ਕਰਦੀ ਤਾਂ
ਫੇਰ ਹੀ ਪਤਾ ਲੱਗਦਾ ਆਪਾਂ ਨੂੰ।
ਕਹਿੰਦੀ ਵੀਰੇ ਤੈਨੂੰ ਗੇੜਾ ਮਾਰ ਕੇ ਉਧਰ।
ਹਾਂ।
ਅੱਜ ਮੈਂ ਐਂ ਕਰਦਾ, ਅੱਜ ਜਾ ਕੇ ਖੁੰਡ ਤੇ ਬੈਠਦਾ ਉੱਥੇ ਮਾੜੀ ਮੋਟੀ ਗੱਲ।
ਉੱਥੇ ਬੈਠ ਜਿੱਥੇ ਸੱਥ 'ਚ ਬਾਹਲੇ ਬੰਦੇ ਬਹਿੰਦੇ ਆ ਨਾ, ਕਿਉਂ ਕਿਸੇ ਨੂੰ ਕਿਸੇ ਦਾ ਗੱਲ ਦਾ ਪਤਾ ਲੱਗਦਾ ਹੈ ਬੰਦਿਆਂ ਨੂੰ।
ਲੱਗ ਹੀ ਗਿਆ ਉਹ ਕੈਮਰੇ ਆ ਪਿੰਡ ਦੇ ਆਪਣੇ, ਉਹ ਕੋਈ ਗੱਲ ਨਹੀਂ।
ਹਾਂ।
ਅੱਧੀ ਖਬਰ ਮੈਂ ਲੈ ਕੇ ਆਉਣਾ, ਅੱਧੀ ਤੂੰ ਲਈ।
ਠੀਕ ਹੈ।
ਪਰ ਜਿਹੜੀ ਤੈਨੂੰ ਮੈਂ ਗੱਲ ਕਹੀ ਆ ਬੰਤੋ ਨਾਲ, ਹਾਂ।
ਇਹ ਗੱਲ ਤਾਂ ਮੈਂ ਜ਼ਰੂਰ ਕਰੂੰਗੀ।
ਕੋਈ ਨਾ ਮੰਮੀ।
ਆਹੋ।
ਆਉਂਦੇ ਨਾ ਲੱਡੂ ਲਿਆਇਆ ਸੀ ਨਾ, ਜਾ ਕੇ ਆਉਣਾ ਮਾੜਾ ਜਿਹਾ ਬੇਬੇ।
ਕੁੱਤੇ ਵੱਢ ਬਾਬੇ ਦੇ ਜਾ ਕੇ ਆਉਣਾ ਹੈ, ਸੁੱਖ ਸੁੱਖੀ ਸੀ ਮੈਂ।
ਅੱਛਾ, ਕੋਈ ਗੱਲ ਨਹੀਂ, ਲਿਆ ਦਿੰਦਾ ਲੱਡੂਆਂ ਦਾ ਡੱਬਾ।
ਚੰਗਾ।
ਕਿਹੜਾ ਪੀਲੇ ਜਿਹੇ ਲਿਆ ਕੇ ਦੇਵਾਂਗੇ, ਲਾਲ ਜੇ?
ਵਧੀਆ।
ਵਧੀਆ ਲੱਡੂ ਲਿਆਈ।
ਚੱਲ ਵਧੀਆ ਲਿਆ ਦੂੰ।
ਉਹ ਤਾਂ ਕਹਿੰਦੇ ਹੁੰਦੇ ਬਾਸ਼ਨਾ ਦੇ ਭੁੱਖੇ ਹੁੰਦੇ ਆ, ਖਾਵਾਂਗੇ।
ਆਹੋ। ਐਂ ਕਰੀਂ ਬੇਬੇ, ਦੋ ਲੱਡੂ ਤਾਂ ਮਾਂ ਚਾਚੇ ਦੇ ਨਾ ਗੇਟ 'ਚ ਰੱਖੇ ਆ।
ਹਾਂ, ਖਾ ਲੂ ਵਿਚਾਰਾ ਚੱਕ ਕੇ।
ਖਾ ਲੂਗਾ, ਹਾਂ।
ਝੇਟਾ ਕਰਕੇ ਜਾਂਦਾ ਇਹਦਾ।
ਖੁਸ਼ ਹੋ ਗਿਆ ਹੈ। ਇਹਦੇ ਸਿਰ ਤੇ ਪਤਾ ਕਿੰਨੀ ਟੈਨਸ਼ਨ ਸੀ, ਕਿੰਨੀ ਟੈਨਸ਼ਨ ਪਾਈ ਹੋਈ ਸੀ ਇਹਦੇ ਸਿਰ ਤੇ। ਹਾਂ।
ਬੰਤੋ ਤਾਂ ਮੈਨੂੰ ਕਹਿੰਦੀ ਬੋਲਦੀ ਐ, ਲੈ ਤੂੰ ਆਪਦੇ ਕਾਲੇ ਦੇ ਜਮਾਈ ਦੀ ਤਾਂ ਅੱਖ ਪਛਾਣੀ ਨਹੀਂ ਤੂੰ, ਕੁੜੀ ਤੇਰੀ ਘਰੇ ਬੈਠੀ ਐ। ਮੈਂ ਤਾਂ ਫਿਰ ਗਾਲਾਂ ਦਿੱਤੀਆਂ, ਮੈਂ ਕਿਹਾ ਉਹ ਵੀ ਬੇੜਾ ਵਹਿ ਗਿਆ ਲੋਕਾਂ ਦਾ, ਚੁਗਲੀਆਂ ਵਾਲਿਆਂ ਦਾ। ਵਾਧੂ ਗਾਲਾਂ ਸੁਣਾਈਆਂ।
ਧੀ ਧਿਆਣੀ ਨਾਲ ਐਂ ਕੀਤਾ ਨਾ, ਤਾਂ ਹੀ ਹੁਣ ਆਪਦਾ ਪੱਟਿਆ ਗਿਆ।
ਕਿਉਂਕਿ ਇਹੀ ਤਾਂ ਫੋਨ ਕਰਦੀ ਹੁੰਦੀ ਸੀ ਇਹਦੇ ਸਹੁਰਿਆਂ ਕੋਲੇ।
ਤੇ ਹੋਰ ਤੂੰ ਐਂ ਦੇਖੀਂ ਮਾਂ, ਆ ਬੰਤੋ ਦੇ ਮੁੰਡੇ ਦਾ ਵੀ ਨਾ ਘਰ ਪੱਟਿਆ ਤਾਂ ਮੇਰਾ ਨਾਂ ਵਟਾ ਦੀ, ਇਹਦੀ ਬਹੂ ਵੀ ਭੱਜੂਗੀ। ਲੋਕਾਂ ਨਾਲ ਕਰਦੇ ਨਾ, ਆਪਦੇ ਨਾਲ ਵੀ ਹੋਣਗੇ ਇਹਨਾਂ ਨਾਲ।
ਭਾਬੀ, ਤੇਰੀ ਗੱਲ ਤਾਂ ਸਹੀ ਹੈ। ਮੈਂ ਤਾਂ ਆਪ ਕਹਿੰਦੀ ਇਹਨਾਂ ਦਾ ਹੋਵੇ ਤੇ ਇਹਨਾਂ ਦਾ ਘਰ ਪੱਟਿਆ ਜਾਵੇ, ਪਤਾ ਹੀ ਫੇਰ ਲੱਗੂਗਾ ਵੀ ਕਿਸੇ ਦਾ ਘਰ ਕਿਵੇਂ ਖਰਾਬ ਕਰੀਦਾ।
ਫਿਰ ਮੰਮੀ, ਆਪਾਂ ਚੱਲ ਕੇ ਆਵਾਂਗੇ, ਕੰਮ ਨਿਬੇੜ ਲਈਏ।
ਲੈ ਭਾਬੀ, ਮੈਨੂੰ ਫੜਾ, ਸਵੇਰ ਦੀ ਫਿਰਦੀ ਆ।
ਰੂਪਾ ਦੀਦੀ, ਆਹ ਦੇਖੋ ਮੈਂ ਤੁਹਾਡੇ ਵਾਸਤੇ ਕੀ ਲੈ ਕੇ ਆਈ ਹਾਂ, ਤੁਹਾਡੀ ਫੇਵਰੇਟ ਚੀਜ਼।
ਇੱਕ ਗੱਲ ਤਾਂ ਹੈ ਨੱਥੋ, ਤੂੰ ਚਾਹੇ ਜਿੰਨਾ ਚਿਰ ਮਰਜ਼ੀ ਮਗਰੋਂ ਆਈ, ਪਰ ਮੇਰੀ ਪਸੰਦ ਦਾ ਨਾ ਧਿਆਨ ਚੰਗੀ ਤਰ੍ਹਾਂ ਰੱਖਦੀ ਐ।
ਰੂਪਾ ਦੀਦੀ, ਜੇ ਮੈਂ ਨਹੀਂ ਤੁਹਾਡਾ ਧਿਆਨ ਰੱਖੂੰ ਤਾਂ ਫਿਰ ਹੋਰ ਕੌਣ ਰੱਖੂਗਾ?
ਸਦਕੇ ਜਾਵਾਂ ਤੇਰੇ ਤੋਂ ਨੱਥੋ, ਤੇਰੀਆਂ ਆਹੀ ਗੱਲਾਂ ਮੋਹ ਲੈਂਦੀਆਂ ਨੇ ਮੈਨੂੰ।
ਚਲੋ ਪੀਓ ਫਿਰ, ਨਾਲੇ ਤੁਹਾਡੀ ਪਸੰਦ ਦੀ ਸਬਜ਼ੀ ਖਾਓ।
ਨੱਥੋ।
ਹਾਂ ਰੂਪਾ ਦੀਦੀ।
ਇਹ ਛੱਡ, ਪਹਿਲਾਂ ਤੇਰੀ ਲੰਮੀ ਘੋੜੀ ਦਾ ਨਾਚ ਤਾਂ ਦੇਖ ਲਈਏ, ਡਾਂਸ ਤਾਂ ਕਰਾ ਤੋਂ।
ਹਾਂ ਦੀਦੀ, ਜ਼ਰੂਰ। ਚੱਲ ਨੀ ਪ੍ਰੀਤੋ, ਹੋ ਜਾ ਸ਼ੁਰੂ ਫਿਰ, ਦਿਖਾ ਦੇ ਦੀਦੀ ਨੂੰ ਫਿਰ ਆਪਣਾ ਨਾਚ।
ਕਿਉਂ ਪ੍ਰੀਤੋ, ਸੰਗ ਲੱਗਦੀ ਐ? ਲੈ ਲਾ ਦੋ ਘੁੱਟ। ਇਹ ਅੰਦਰ ਆ ਤੇ ਤੇਰਾ ਨਾਚ, ਡਾਂਸ, ਭੰਗੜਾ ਜੋ ਵੀ ਹੈ ਸਭ ਬਾਹਰ।
ਚੱਲ ਨੀ, ਹੋ ਜਾ ਸ਼ੁਰੂ ਫਿਰ। ਰੂਪਾ ਦੀਦੀ, ਘੈਂਟ ਜਿਹਾ ਗਾਣਾ ਲਾ ਦੋ ਫਿਰ।
ਗਾਣਾ?
ਹਾਂ।
ਲੈ ਲੈ, ਕਿਉਂ ਨਹੀਂ।
ਇਹ ਮੇਰਾ ਬੱਚਾ।
ਇਹ ਪ੍ਰੈਗਨੈਂਟ ਹੈ?
ਹਾਂ ਰੂਪਾ ਦੀਦੀ।
ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਮੈਨੂੰ? ਮੇਰੀ ਸੁਣ ਲੈ ਗੱਲ, ਸਵੇਰ ਹੋਣ ਤੋਂ ਪਹਿਲਾਂ ਪਹਿਲਾਂ ਇਹਨੂੰ ਇੱਥੇ ਲੈ ਜੀਂ, ਮੈਂ ਨਹੀਂ ਰੱਖਣੀ।
ਨਾ ਨਾ ਰੂਪਾ ਦੀਦੀ, ਮੈਨੂੰ ਇਹ ਤੁਹਾਡੇ ਤੋਂ ਉਮੀਦ ਨਹੀਂ ਹੈਗੀ। ਮੈਨੂੰ ਤਾਂ ਪਤਾ ਤੁਸੀਂ ਸਾਰੇ ਮਸਲਿਆਂ ਦਾ ਹੱਲ ਚੁਟਕੀ 'ਚ ਕਰ ਦਿੰਦੇ ਹੋ, ਤਾਂ ਹੀ ਤਾਂ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ।
ਉਮੀਦ ਤਾਂ ਮੈਨੂੰ ਵੀ ਨਹੀਂ ਸੀ ਤੇਰੇ ਤੋਂ। ਨਾਲੇ ਤੈਨੂੰ ਪੈਸੇ ਦੇਵਾਂ ਤੇ ਨਾਲੇ ਤੇਰੇ ਮਸਲਿਆਂ ਦਾ ਹੱਲ ਕਰਾਂ ਮੈਂ। ਕਿਹੜੀ ਕਿਤਾਬ 'ਚ ਲਿਖਿਆ, ਦੱਸੀਂ?
ਕਿਉਂ ਦੀਦੀ ਘਬਰਾਉਂਦੇ ਹੋ? ਨਾਲੇ ਆਪਣਾ ਤਾਂ ਬਹੁਤ ਪੁਰਾਣਾ ਸਹੇਲਪੁਣਾ, ਐਂ ਕਾਹਤੋਂ ਕਰਦੇ ਹੋ?
ਗੱਲ ਸੁਣ ਲੈ ਕੰਨ ਖੋਲ ਕੇ, ਸਹੇਲਪਣਾ ਇੱਕ ਪਾਸੇ, ਪੈਸਾ ਇੱਕ ਪਾਸੇ। ਤੈਨੂੰ ਪਤਾ ਹੈ ਰੂਪਾ ਦੀਦੀ ਪੈਸੇ ਦੇ ਮਾਮਲੇ 'ਚ ਨਾ ਕਿਸੇ ਨਾਲ ਦੋਸਤੀ ਨਹੀਂ ਕਰਦੀ। ਸੁਣ ਗਿਆ?
ਨਾ ਨਾ ਰੂਪਾ ਦੀਦੀ, ਬਸ ਤੁਸੀਂ ਕੋਈ ਮਰਜ਼ੀ ਕਰੋ, ਇਹਦਾ ਹੱਲ ਕਰੋ, ਜਿਵੇਂ ਮਰਜ਼ੀ ਕਰੋ, ਪਰ ਹੱਲ ਤਾਂ ਤੁਹਾਨੂੰ ਹੀ ਕਰਨਾ ਪੈਣਾ।
ਮੁਸੀਬਤ ਤੂੰ ਸਹੇੜ ਲਿਆਇਆ ਕਰ ਤੇ ਹੱਲ ਮੈਂ ਕਰਾਂ।
ਨਾ ਰੂਪਾ ਦੀਦੀ, ਬਸ ਤੁਸੀਂ ਡਾਕਟਰ ਨਾਲ ਗੱਲ ਕਰਕੇ ਇਹਦੇ ਬੱਚੇ ਨੂੰ ਗਿਰਾ ਦਿਓ, ਅਬੋਰਸ਼ਨ ਕਰਵਾ ਦਿਓ ਇਹਦਾ, ਬਸ ਸਵੇਰੇ ਗੱਲ ਕਰੋ।
ਜਿੰਨਾ ਕਹਿਣਾ ਸੌਖਾ ਹੈ ਨਾ, ਇੰਨਾ ਕਰਨਾ ਸੌਖਾ ਨਹੀਂ ਹੈਗਾ। ਤੈਨੂੰ ਪਤਾ ਹੈ, ਥਾਂ ਥਾਂ ਤੇ ਛਾਪੇ ਪੈਂਦੇ ਨੇ ਹਸਪਤਾਲਾਂ 'ਚ।
ਰੂਪਾ ਦੀਦੀ, ਕੀ ਸੌਖਾ ਤੇ ਕੀ ਔਖਾ? ਨਾਲੇ ਤੁਹਾਡੇ ਲਈ ਤਾਂ ਸਾਰੇ ਕੰਮ ਹੀ ਸੌਖੇ ਆ, ਤੁਸੀਂ ਤਾਂ ਚੁਟਕੀਆਂ 'ਚ ਹੀ ਹੱਲ ਕਰ ਦੋਗੇ। ਤੁਸੀਂ ਰੂਪਾ ਦੀਦੀ ਜੋ ਹਾਂ।
ਚੰਗਾ ਚੰਗਾ, ਜਿਆਦੇ ਮੈਨੂੰ ਮਸਕੇ ਜੇ ਨਾ ਲਾ। ਵੈਸੇ ਮੈਨੂੰ ਐਂ ਦੱਸ ਨੱਥੋ, ਇਹ ਗੰਦਾ ਖੂਨ ਹੈ ਕਿਹਦਾ?
ਰੂਪਾ ਦੀਦੀ, ਹੈ ਇੱਕ ਕਿੱਕਰ ਸਿਉਂ, ਜਿਹਦਾ ਇਹ ਗੰਦਾ ਖੂਨ ਆ।
ਕਿੱਕਰ ਸਿਉਂ? ਵੈਸੇ ਇਹ ਕਿਹੜੀ ਸ਼ੈ ਹੈ?
ਸ਼ੈ ਬਹੁਤ ਕੁੱਤੀ ਸ਼ੈ ਆ। ਪਿੰਡ ਦਾ ਨੰਗ ਮਲੰਗ ਬੰਦਾ, ਪਤਾ ਨਹੀਂ 4 ਕਿੱਲੇ ਹੈਗੇ ਆ, ਪਤਾ ਨਹੀਂ ਨਾ।
ਨੀ ਪੰਗਾ ਕਿੱਥੋਂ ਪਾ ਲਿਆ ਸੀ ਫੇਰ?
ਕੀ ਦੱਸਾਂ ਰੂਪਾ ਦੀਦੀ, ਇਹ ਸਾਰੇ ਨਾ ਬਿੱਲੀ ਮਾਸੀ ਦੇ ਸਿਆਪੇ ਪਾਏ ਹੋਏ ਆ।
ਬਿੱਲੀ ਮਾਸੀ ਦੇ ਸਿਆਪੇ?
ਹਾਂ।
ਨਾ ਬਿੱਲੀ ਮਾਸੀ ਦੇ ਕੀ ਮਾਸੀ ਦਾ ਪੁੱਤ ਲੱਗਦਾ ਉਹ?
ਬਸ ਪੁੱਛੀ ਨਾ, ਪੂਰੇ 2,70,000 ਚ ਵੇਚੀ ਸੀ ਇਹ।
ਅੱਛਾ।
ਹਾਂ।
2,70,000। ਮੈਂ ਵੀ ਕਹਾਂ ਵੀ ਬਿੱਲੀ ਮਾਸੀ ਆਈ ਕਿਉਂ ਨਹੀਂ ਮੁੜ ਕੇ? ਚੱਲ ਕੋਈ ਨਾ, ਤੂੰ ਤਾਂ ਜਿਹੜਾ ਕੁਛ ਕਰਨਾ ਸੀ ਕਰਤਾ, ਪਰ ਹੁਣ ਮੈਂ ਦੇਖਦੀ ਆਂ ਬਣਦਾ ਕੀ ਹੈ ਅੱਗੇ।
ਤਾਂ ਹੀ ਤਾਂ ਰੂਪਾ ਦੀਦੀ ਮੈਂ ਤੁਹਾਡੇ ਕੋਲ ਆਈ ਆ। ਮੈਨੂੰ ਪਤਾ ਤੁਸੀਂ ਮਸਲਿਆਂ ਦਾ ਹੱਲ ਕਰ ਦੋਗੇ, ਨਾਲੇ ਥੋੜੇ ਜਿਹੇ ਪੈਸੇ ਮੇਰੇ ਬੰਨੀ ਵੀ ਤਾਂ ਝਾੜ ਦੋਗੇ।
ਪੈਸਿਆਂ ਨੂੰ ਬੜਾ ਹੱਥ ਮਾਰਦੀ ਐ, ਪੈਸੇ ਉਹ ਵੀ ਤੇਰੇ ਕਨੀ ਝਾੜਾਂ? ਨੱਥੋ, ਜਿੱਥੇ ਤੱਕ ਮੈਨੂੰ ਲੱਗਦਾ ਨਾ, ਤੂੰ ਇਹ ਛਿੱਤਰਾਂ ਵਾਲਾ ਸੌਦਾ ਕਰਨੀ ਹੈ, ਛਿੱਤਰਾਂ ਵਾਲਾ।
ਨਾ ਨਾ ਰੂਪਾ ਦੀਦੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਇੱਕ ਵਾਰ ਤੋਰ ਕੇ ਤਾਂ ਦੇਖੋ ਇਹਨੂੰ।
ਨਾ ਮੇਰੀ ਗੱਲ ਸੁਣਨੀ, ਤੂੰ ਇਹਨੂੰ ਕਿਹਾ ਨਹੀਂ ਵੀ ਅਬੋਰਸ਼ਨ ਕਰਾ ਦੇ?
ਬਥੇਰਾ ਕਿਹਾ ਸੀ ਰੂਪਾ ਦੀਦੀ, ਪਰ ਕਾਹਨੂੰ ਮੰਨਦੀ ਆ। ਇਹਨੇ ਤਾਂ ਕਿੱਕਰ ਸਿਉਂ ਨਾਲ ਪਿਆਰ ਪਾ ਰੱਖਿਆ, ਪਿਆਰ।
ਅੱਛਾ।
ਹਾਂ।
ਪਿਆਰ ਦੀਆਂ ਪੀਂਘਾਂ ਨੀ ਛੱਡ ਪਰੇ, ਪਿਆਰ ਵਿਆਰ ਕੁਛ ਨਹੀਂ ਹੁੰਦਾ, ਬਸ ਸਿਰਫ ਪੈਸਾ, ਪੈਸਾ ਹੁੰਦਾ ਜੋ ਕੁਛ ਹੁੰਦਾ। ਦੇਖ ਨੱਥੋ, ਜੇ ਤਾਂ 4 ਕਿੱਲੇ ਜ਼ਮੀਨ ਦੇ ਇਹਦੇ ਕੋਲ ਹੈਗੇ ਆ, ਤਾਂ 2 ਸਾਲ ਹੋਰ ਤੋਰ ਦਿੰਦੇ ਆ, ਕਿਉਂਕਿ ਉਹ ਜ਼ਮੀਨ ਮੈਂ ਆਪਣੇ ਨਾਂ ਕਰਾ ਲੂੰਗੀ, ਆਪਣੇ। ਜੇ ਨਹੀਂ ਹੈਗੇ ਤਾਂ ਕਿਤੇ ਹੋਰ ਤੋਰ ਦਿੰਦੇ ਆ।
ਨਾ ਨਾ ਰੂਪਾ ਦੀਦੀ, ਤੁਹਾਡੇ ਤੇ ਮੇਰੇ 'ਚ ਕੁਛ ਵੰਡਿਆ? ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ।
ਚੱਲ ਕੋਈ ਨਾ, ਮੈਨੂੰ ਨਾ ਥੋੜਾ ਜਿਹਾ ਸੋਚਣ ਦਾ ਟਾਈਮ ਚਾਹੀਦਾ।
ਕੋਈ ਗੱਲ ਨਹੀਂ, ਤੁਸੀਂ ਅੱਜ ਦੀ ਰਾਤ ਸੋਚੋ, ਸਵੇਰੇ ਫਿਰ ਆਪਾਂ ਕਰਦੇ ਆਂ ਇਹਦਾ ਹੱਲ।
ਚੰਗਾ, ਮੇਰੀ ਗੱਲ ਸੁਣ, ਤੂੰ ਉਹਨੂੰ ਲੈ ਕੇ ਦੂਸਰੇ ਕਮਰੇ 'ਚ ਪੈ ਜਾ, ਮੈਂ ਵੀ ਆਰਾਮ ਕਰਦੀ ਹਾਂ।
ਜੋ ਹੁਕਮ ਰੂਪਾ ਦੀਦੀ।
ਮਿੱਠੋ। ਤੇਰੀ ਜਾਣ ਪਛਾਣ ਚੋਂ ਨੇ ਭਾਈ ਸਾਹਿਬ?
ਹਾਂਜੀ ਮਾਸੀ।
ਹਾਂਜੀ, ਭਰਜਾਈ ਤਾਂ ਚੰਗੀ ਤਰ੍ਹਾਂ ਜਾਣਦੀ ਹੈ। ਹਾਂ, ਮੈਂ ਕੁਛ ਖਾਣ ਨੂੰ ਆਹ ਸਮਾਨ ਰਾਸ਼ਨ ਦਾ ਤੇ ਉਹ ਲੈ ਆਇਆ ਸੀ।
ਅੱਛਾ, ਤੇ ਆਪ ਜੀ ਦਾ ਸ਼ੁਭ ਨਾਮ?
ਮੇਰਾ ਨਾਂ ਕਿੱਕਰ ਸਿੰਘ ਹੈ ਜੀ। ਤੇ ਹਾਂ, ਮੈਂ ਤੁੰਗ ਵਾਲੀ ਪਿੰਡ ਤੋਂ ਆਇਆ ਗਾ।
ਅੱਛਾ। ਅੱਛਾ, ਅੱਛਾ।
ਹਾਂ, ਮੈਨੂੰ ਤਾਂ ਆਥਣ ਭਾਲਦੇ ਭਾਲਦੇ ਨੂੰ ਹੋ ਗਿਆ। ਪਹਿਲਾਂ ਤਾਂ ਮੈਂ ਤੁਹਾਡੇ ਪੁਰਾਣੇ ਘਰੇ ਵਗ ਗਿਆ ਸੀਗਾ, ਉਹ ਕਹਿੰਦੇ ਇੱਥੇ ਤਾਂ ਮਕਾਨ ਬਦਲ ਗਏ ਹੁਣ।
ਹਾਂਜੀ, ਹਾਂਜੀ, ਉਹ ਤਾਂ ਬਹੁਤ ਟਾਈਮ ਦਾ ਮਕਾਨ ਚੇਂਜ ਕਰ ਲਿਆ ਸੀਗਾ ਅਸੀਂ।
ਅੱਛਾ, ਅੱਛਾ।
ਹੁਣ ਤਾਂ ਅਸੀਂ ਇੱਥੇ ਹੀ ਰਹਿਣ ਲੱਗ ਗਏ।
ਹਾਂ, ਮੈਨੂੰ ਉੱਥੇ ਦੱਸਿਆ, ਕਹਿੰਦੇ ਵੀ ਉਹ ਤਾਂ ਸ਼ਹਿਰ ਚਲੇ ਗਏ ਨੇ ਤੇ ਤੁਹਾਨੂੰ ਰੂਪਾ ਆਂਟੀ ਕੋਲੇ ਮਿਲਣਗੇ। ਤੇ
ਤੁਹਾਨੂੰ ਪਤਾ ਹੀ ਹੈ ਭਾਈ ਸਾਹਿਬ, ਨਾਲੇ ਪਿੰਡਾਂ 'ਚ ਸਾਡੇ ਵਰਗਿਆਂ ਤੋਂ ਕਿੱਥੇ ਰਿਹਾ ਜਾਂਦਾ।
ਹਾਂ, ਜਿਹੜਾ ਸ਼ਹਿਰ 'ਚ ਰਿਹਾ ਹੋਵੇ ਜੀ, ਉਹਨੂੰ ਪਿੰਡ 'ਚ ਤਾਂ ਰਹਿਣਾ ਔਖਾ ਹੁੰਦਾ ਹੀ ਹੈ ਜੀ। ਹਾਂ, ਸਣੀ ਦਾ ਫੋਨ ਬੰਦ ਆਈ ਜਾਂਦਾ ਸੀਗਾ ਜੀ।
ਹਾਂ, ਹਾਂ ਜੀ, ਉਹ ਤਾਂ ਨਾ ਬਾਹਰ ਗਏ ਹੋਏ ਆ, ਨਾਲ ਮਾਸੀ ਜੀ ਵੀ ਗਏ ਹੋਏ ਆਗੇ।
ਅੱਛਾ, ਅੱਛਾ।
ਹਾਂਜੀ।
ਉਹ ਮੈਂ ਤਾਂ ਜੀ ਐਂ ਗੱਲ ਕਹਿੰਦਾ ਸੀਗਾ, ਮੈਂ ਜੀਤੋ ਨੂੰ ਲੈਣ ਆਇਆ ਸੀ ਜੀ।
ਜੀਤੋ? ਉਹ ਤਾਂ ਦੂਰ ਦੀ ਰਿਸ਼ਤੇਦਾਰੀ 'ਚ ਗਈ ਹੋਈ ਹੈ ਜੀ। ਜੀਤੋ, ਉਹ ਤਾਂ ਭੂਆ ਕੋਲੇ ਗਈ ਹੋਈ ਹੈ ਜੀ, ਨਾਲੇ ਉਹ ਨਹੀਂ ਆਉਂਦੀ ਹੁਣ 10 ਦਿਨ।